ਰਾਜਪੁਰਾ ਹਲਕੇ ਦੇ ਵਿੱਚ ਹੜ੍ਹ ਪੀੜਤ ਪਿੰਡਾਂ ਦਾ ਦੌਰਾ ਕਰਦਿਆਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮੌਜੂਦਾ ਹਾਲਾਤ ਸਰਕਾਰ ਦੀ ਲਾਪਰਵਾਹੀ ਕਾਰਨ ਪੈਦਾ ਹੋਏ ਨੇ। ਜਗਦੀਸ਼ ਜੱਗਾ ਆਪਣੀ ਟੀਮ ਦੇ ਨਾਲ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਦੌਰੇ ਤੇ ਨਿਕਲੇ, ਜਿੱਥੇ ਉਹਨਾਂ ਦੇ ਵੱਲੋਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਜਗਦੀਸ਼ ਜੱਗਾ ਦਾ ਇਹ ਕਹਿਣਾ ਹੈ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਲਿਆ ਗਿਆ, ਖੇਤਾਂ ਤੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਵਾਰ-ਵਾਰ ਪ੍ਰਸ਼ਾਸਨ ਨੂੰ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਬੰਨ੍ਹ ਨੂੰ 5-5 ਫੁੱਟ ਉੱਚਾ ਕੀਤਾ ਜਾਵੇ, ਮਿੱਟੀ ਪਾਈ ਜਾਵੇ, ਪਰ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ। ਸਾਬਕਾ ਸਰਪੰਚਾਂ ਨੇ ਵੀ ਇਸ ਗੱਲ ਦਾ ਖੁਲਾਸਾ ਕੀਤਾ ਕਿ ਉਹ ਡੀਸੀ ਦਫ਼ਤਰ ਨੂੰ ਅਰਜ਼ੀਆਂ ਦੇ ਕੇ ਆ ਚੁੱਕੇ ਨੇ, ਅਜੇ ਤੱਕ ਬੰਨ੍ਹ ਨੂੰ ਉੱਚਾ ਕੀਤਾ ਨਹੀਂ ਗਿਆ। ਉਹਨਾਂ ਦਾ ਕਹਿਣਾ ਹੈ ਕਿ ਫਸਲ ਤਬਾਹ ਹੋ ਗਈ ਹੈ ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਹੁਣ ਮਜਬੂਰ ਹੋ ਚੁੱਕੇ ਹਾਂ, ਬੰਨ੍ਹ ਦੀ ਚੌੜਾਈ ਵਧਾਈ ਜਾਵੇ ਤੇ ਉਸ ਨੂੰ ਮਜ਼ਬੂਤ ਕੀਤਾ ਜਾਵੇ। ਜਗਦੀਸ਼ ਜੱਗਾ ਦਾ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਵੇਲੇ ਅਣਗਹਿਲੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਟੀਮ ਭੇਜਣ ਦੇ ਆਦੇਸ਼ ਦਿੱਤੇ ਗਏ ਨੇ, ਜੋ ਜਲਦ ਹੀ ਇਲਾਕੇ ਦਾ ਦੌਰਾ ਕਰੇਗੀ।
ਅੱਜ ਅਸੀਂ ਹਲਕੇ ਦੇ ਕਾਫੀ ਪਿੰਡਾਂ 'ਚ ਦੌਰਾ ਕੀਤਾ ਤੇ ਅਸੀਂ ਹੁਣ ਇਸ ਟਾਈਮ ਝੱਜੋ ਪਿੰਡ 'ਚ, ਜਿਹੜਾ ਮੇਰੇ ਹਲਕੇ ਰਾਜਪੁਰੇ 'ਚ ਪਿੰਡ ਪੈਂਦਾ, ਕਾਫੀ ਹਲਕਿਆਂ 'ਚ ਗਏ ਹਾਂ ਤੇ ਜਿੱਥੇ ਅਸੀਂ ਦੇਖ ਰਹੇ ਹਾਂ ਜਿੱਥੇ ਜਿੱਥੇ ਹੜ੍ਹ ਦੀ ਮਾਰ ਪਈ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਅੱਜ ਮੈਂ ਇਹ ਕਹਿ ਸਕਦਾ ਤਕਰੀਬਨ ਸਾਰੇ ਪਿੰਡਾਂ ਦੇ ਸਾਰੇ ਹੀ ਪਿੰਡ ਇੱਥੇ ਖੜ੍ਹਾ। ਤੇ ਮੈਂ ਇੱਥੇ ਅੱਜ ਗੱਲ ਸੁਣੀ, ਬੜੇ ਹੈਰਾਨੀਜਨਕ ਗੱਲਾਂ ਸੁਣੀਆਂ ਵੀ ਸਾਬਕਾ ਸਰਪੰਚ ਸਾਹਿਬ ਸਾਡੇ ਦੱਸ ਰਹੇ ਨੇ ਵੀ ਅਸੀਂ 2025 ਦਿੱਤੀ ਹੈ, 23 ਤੋਂ 2000 ਪਿਛਲੇ 2023 ਤੋਂ ਅਸੀਂ ਦਰਖਾਸਤਾਂ ਦੇ ਰਹੇ ਹਾਂ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਹਰ ਵਾਰ ਦੇ ਰਹੇ ਹਾਂ ਵੀ ਇੱਥੇ ਮਿੱਟੀ ਪਾਈ ਜਾਵੇ 5-5 ਫੁੱਟ ਦੀ। ਤੇ ਪ੍ਰਸ਼ਾਸਨ ਨੇ ਮਤਲਬ 2025 'ਚ ਫਿਰ ਇਹ ਦਿਖਾ ਰਹੇ ਹਾਂ ਦਰਖਾਸਤ, 2025 ਫਿਰ ਦਿੱਤੀ ਹੈ ਜਨਵਰੀ ਦੇ ਮਹੀਨੇ 'ਚ ਤੇ ਵੀ 5-5 ਫੁੱਟ ਮਿੱਟੀ ਪਾਈ ਜਾਵੇ, ਤੇ ਪ੍ਰਸ਼ਾਸਨ ਨੂੰ ਕੋਈ ਉਹਨਾਂ ਨੇ ਖਿਆਲ ਨਹੀਂ ਕੀਤਾ। ਤੇ ਮੈਂ ਜਿੰਨੀ ਨਿੰਦਾ ਕਰਾਂ ਇਹ ਸਰਕਾਰ ਦੀ ਉਨੀ ਘੱਟ ਹੈ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਅੱਜ ਇਹ ਹੜ੍ਹ ਦੀ ਸਥਿਤੀ, ਅੱਜ ਪੰਜਾਬ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਇਹ ਸਾਰਾ ਕਸੂਰ ਸਰਕਾਰ ਦਾ ਹੈਗਾ। ਤੇ ਮੈਂ ਦੇਖ ਰਿਹਾ ਵੀ ਕਿੰਨੇ ਕੁ ਹੁਣ ਇੱਥੇ ਹੀ ਤੁਸੀਂ ਦੇਖ ਲਓ, ਆਪਾਂ ਇਸ ਏਰੀਏ 'ਚ ਦੇਖ ਲਈਏ, ਹਜ਼ਾਰਾਂ ਏਕੜ ਜ਼ਮੀਨ ਫਸਲ ਖਰਾਬ ਹੋ ਗਈ ਇੱਥੇ ਹੀ। ਤੇ ਮੈਂ ਤੁਹਾਡੇ ਰਾਹੀਂ ਵੀ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਜਿਹੜੀ ਜਿਹੜੀ ਗੱਲ ਇਹਨਾਂ ਨੇ ਸਾਡੇ ਖਿਆਲ ਵਿੱਚ ਲਿਆਈ ਹੈ ਤੇ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਸੈਂਟਰ ਸਰਕਾਰ ਨਾਲ ਵੀ ਗੱਲ ਕਰਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਆਪਣੀ ਟੀਮ ਨੂੰ ਵੀ ਆਰਡਰ ਕਰਤਾ ਵੀ ਇਹ ਸਾਰਾ ਦੌਰਾ ਕਰਨਗੇ। ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ ਵੀ ਮੈਂ ਜਦੋਂ ਇਹ ਦੌਰਾ ਹੋਏਗਾ ਤਾਂ ਸਾਡੀ ਸੈਂਟਰ ਦੀ ਟੀਮ ਇੱਥੇ ਵੀ ਲੈ ਕੇ ਆਵਾਂਗੇ। ਤੇ ਬਹੁਤ ਮਾੜੀ ਹਾਲਤ ਹੈ ਆਪਣਾ ਇੱਥੇ ਲੋਕਾਂ ਦੀ, ਤੇ ਸਰਕਾਰ ਦੀ ਜਿੰਨੀ ਨਿੰਦਾ ਕਰੀਏ ਉਨੀ ਘੱਟ ਹੈ।
ਪਰੇਸ਼ਾਨੀ ਤਾਂ ਸਾਨੂੰ ਧੁਰ ਤੋਂ ਹੀ ਆਉਂਦੀ ਆ ਰਹੀ ਹੈ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਜੀ, ਪਰ ਹੁਣ ਸਾਨੂੰ 2004 ਤੋਂ ਬਾਅਦ ਬਹੁਤ ਜ਼ਿਆਦਾ ਮੁਸ਼ਕਲ ਆਉਂਦੀਆਂ ਨੇ ਦਰਿਆ ਘੱਗਰ ਕਰਕੇ ਜੀ। ਸਾਡੇ 2004 ਤੋਂ ਲੈ ਕੇ ਜੀ ਉਸ ਤੋਂ ਬਾਅਦ ਬੰਨ੍ਹ 'ਤੇ ਅੱਜ ਦੀ ਮਿੱਟੀ ਨਹੀਂ ਪਈ ਹੈ ਜੀ। ਇਹ ਪਿੱਛੇ ਜੀ ਕੁਛ ਐਮਰਜੈਂਸੀ ਮਿੱਟੀ ਨੂੰ ਥੋੜ੍ਹੀ ਜਿਹੀ ਪਾਈ ਨਾ, ਕੋਈ 20-30 ਕੁ ਟਰੈਲੀਆਂ ਜੀ, ਕੋਈ ਖਾਸ ਨਹੀਂ ਪਈ ਜੀ। ਅਸੀਂ 2023 ਤੋਂ ਇਹ ਦਰਖਾਸਤਾਂ ਡੀਸੀ ਸਾਹਿਬ ਨੂੰ ਵੀ ਦਿੰਦੇ ਆ ਰਹੇ ਹਾਂ ਜੀ, ਇਸ ਮਹਿਕਮੇ ਦੇ ਐਸਡੀਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ ਵੀ ਦਿੰਦੇ ਆ ਰਹੇ ਹਾਂ ਜੀ, ਤੇ ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਤਾਂ ਹੁਣ ਅਸੀਂ ਪਿੱਛੇ ਫਿਰ 25 ਦੇ ਵਿੱਚ 22/1/25 ਨੂੰ ਵੀ ਦੇ ਕੇ ਆਏ ਹਾਂ ਜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸਾਡੀ ਦਰਖਾਸਤਾਂ ਦੇ ਹਿਸਾਬ ਨਾਲ ਮਿੱਟੀ ਪਾਸ ਹੋਈ ਹੈ ਜੀ। ਅਸੀਂ ਮੰਗ ਕਰੀ ਜੀ 5-5 ਫੁੱਟ ਦੀ, ਉਹਨਾਂ ਨੇ ਕੁਛ ਨਿਸ਼ਾਨੀਆਂ ਲਾਈਆਂ 2-2 ਫੁੱਟ ਦੇ ਜੀ, ਅਜੇ ਉਹ ਵੀ ਪਈ ਨਹੀਂ ਹੈ ਜੀ। ਸਾਡੀ ਇਹੀ ਮੰਗ ਹੈ ਜੀ 5-5 ਫੁੱਟ ਮਿੱਟੀ ਪਏ ਬੰਨ੍ਹ 'ਤੇ, ਤੇ ਬੰਨ੍ਹ ਦੀ ਚੜਾਈ ਪਹਿਲਾਂ ਨਾਲੋਂ 5 ਫੁੱਟ ਹੋਰ ਕਰੀ ਜਾਏ ਜੀ। 5 ਫੁੱਟ ਬੰਨ੍ਹ ਦੀ ਚੜਾਈ ਕਰੀ ਜਾਏ ਜੀ, 5 ਫੁੱਟ ਉੱਚਾ ਕਰਿਆ ਜਾਏ ਤੇ ਅੰਦਰਲੀ ਸਾਈਡ ਪੱਕਾ ਕਰਿਆ ਜਾਏ।
ਆਪਾਂ ਕਿਹੜੇ ਇਹ ਪਿੰਡ ਕਿਹੜੇ ਕਿਹੜੇ ਲੱਗਦੇ ਜੀ ਨਾਲ?
ਇਹ ਇੱਥੇ ਪਿੰਡ ਲੱਗਦੇ ਨੇ ਸਾਡੇ ਕੋਈ ਤਕਰੀਬਨ ਮਨੌਲੀ ਤੋਂ ਸ਼ੁਰੂ ਹੋ ਜੀਦਾ ਅਸੀਂ।
ਝੱਜੋਂ ਬੁੱਢਣਪੁਰ,
ਆਪਾਂ ਕਿਹੜੇ ਪਿੰਡ ਖੜੇ ਜੀ?
ਆਪਾਂ ਇਹ ਝੱਜੋਂ ਪਿੰਡ ਖੜੇ ਹਾਂ ਜੀ।
ਝੱਜੋਂ ਬੁੱਢਣਪੁਰ ਹੈ ਇਕੱਠਾ ਜੀ।
ਹਾਂਜੀ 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 ਹਾਂਜੀ।
ਹਾਂਜੀ, ਝੱਜੋਂ ਬੁੱਢਣਪੁਰ ਜੀ। ਹਾਂਜੀ, ਇੱਥੇ ਝੱਜੋਂ ਇੱਥੋਂ ਲੈ ਕੇ ਰਾਜਪੁਰੇ ਤੱਕ ਮਾਰੇ ਮਾਰੇ ਜੀ।
ਤੇ ਹੋਰ ਕਿਹੜੇ ਨੇੜੇ ਪਿੰਡਾਂ ਨੂੰ ਮਾਰ ਪੈ ਰਹੀ ਹੈ ਜੀ ਦੀ?
ਬਾਸਮਤ।
ਇੱਥੋਂ ਬੰਨ੍ਹ ਨੂੰ ਪਾੜ ਪੈ ਜੇ, ਬੰਨ੍ਹ ਟੁੱਟ ਜੇ ਜੀ, ਇੱਧਰ ਘਨੌਰ ਦਾ ਏਰੀਆ ਹੋਰ ਜ਼ਿਆਦਾ ਡੁੱਬੇਗਾ ਤਲਲੇ ਪਾਸੇ, ਤਾਂ ਰਾਜਪੁਰੇ ਵੀ ਮਾਰੇ ਮਾਰੇ ਜੀ ਪਾਣੀ ਦੀ।
ਤੇ
25-30 ਪਿੰਡਾਂ ਦਾ ਨੁਕਸਾਨ ਹੈ ਜੀ।
ਇੱਕ ਨਵਾਂ ਰੋਡ ਬਣ ਗਿਆ ਜਿਹੜਾ, ਇਹ ਬੜਾ ਉੱਚਾ ਕਰਕੇ ਬਣਾਤਾ ਜੀ।
ਅੱਜ ਦੇਖਿਆ ਜਾ ਰਿਹਾ ਪਾਣੀ ਮਤਲਬ, ਹਾਂਜੀ ਹਾਂਜੀ, ਅੱਜ ਦੇਖਿਆ ਜਾ ਰਿਹਾ ਪਾਣੀ ਮਤਲਬ ਹਜੇ ਬਿਲਕੁਲ ਐਨ ਨਾਲ ਪਹੁੰਚ ਗਿਆ, ਇਸ ਤੋਂ ਵੀ ਜ਼ਿਆਦਾ ਸੀ ਪਾਣੀ ਸਰ।
ਹਾਂਜੀ, ਇਸ ਤੋਂ ਪਾਣੀ ਤਾਂ ਇਹ ਤਾਂ 6 ਫੁੱਟ ਡਾਊਨ ਹੈ ਜੀ ਅਜੇ ਪਾਣੀ।
ਹਾਂਜੀ ਹਾਂਜੀ।
ਹਾਂਜੀ, ਇਸ ਤੋਂ ਵੀ 6 ਫੁੱਟ ਪਾਣੀ ਹੋਰ ਚੜ੍ਹ ਸਕਦਾ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਇਹਨਾਂ ਦੇ ਢਾਹੇ ਪੱਕੇ ਕਰੇ ਜਾਣ ਜੀ, ਤੇ ਬੰਨ੍ਹ ਦਾ 5 ਫੁੱਟ ਉੱਚਾ ਚੱਕਿਆ ਜਾਏ, 5 ਫੁੱਟ ਚੌੜਾ ਵੀ ਕਰਿਆ ਜਾਏ ਪਹਿਲਾਂ ਨਾਲੋਂ ਜੀ। ਇਹਦੀ 15 ਫੁੱਟ ਚੌੜਾਈ ਹੈ ਜੀ, ਇਹ 20 ਫੁੱਟ ਚੌੜਾਈ ਹੋਈ ਜੀ, 5 ਫੁੱਟ ਦੀ ਉਚਾਈ ਹੋਈ ਜੀ। ਸਾਡੀ ਇਹ ਮੰਗ ਹੈ ਸਰਕਾਰ ਤੋਂ ਜੀ।
ਹੈ ਜੀ, ਜਿਹੜੀ ਗ੍ਰਾਂਟ ਵਗੈਰਾ ਆਈ ਹੋਈ ਹੈ ਜੀ, ਉਹਦੇ ਪੈਸੇ?
ਇਹ ਸਾਨੂੰ ਪਤਾ ਲੱਗਿਆ ਸੈਂਟਰ ਗੌਰਮੈਂਟ ਤੋਂ 5500 ਕਰੋੜ ਰੁਪਈਏ ਤੇ ਇਹਦੇ ਆਏ ਹੋਏ ਨੇ ਜੀ।
ਹਾਂਜੀ ਹਾਂਜੀ
ਸਾਨੂੰ ਗੁਰਤੇਜ ਢਿੱਲੋਂ ਜੀ ਨੇ ਦੱਸਿਆ ਜੀ ਪਿੱਛੇ ਜੀ, ਉਹਨਾਂ ਨੇ ਪਾਸ ਕਰਾਏ ਨੇ ਦੌੜ ਭੱਜ ਕਰਕੇ, ਬੀਜੇਪੀ ਦੇ ਲੀਡਰ ਨੇ ਜੀ।
ਹਾਂਜੀ ਹਾਂਜੀ
ਤਾਂ ਇਹ 5500 ਕਰੋੜ ਰੁਪਏ ਸਪੈਸ਼ਲ ਘੱਗਰ ਦਰਿਆ ਦੇ ਆਏ ਹੋਏ ਨੇ, ਪੰਚਕੂਲੇ ਤੋਂ ਲੈ ਕੇ ਜੀ ਜਿੰਨਾ ਵੀ ਅੱਗੇ ਪਈ ਹੈ ਜੀ, ਤਾਂ ਉਹ ਕੋਈ ਜ਼ਰੂਰ ਇੱਥੇ ਖਰਚਿਆ ਜਾਏ ਜੀ, ਸਾਡੀ ਇਹ ਮੰਗ ਹੈ ਜ਼ਰੂਰ।
ਹਾਂਜੀ। ਠੀਕ।